ਗੁਰਦਾਸਪੁਰ ਦੇ ਕਸਬਾ ਪੈਣੀ মিয়া ਖਾਨ ਵਿੱਚ ਦੇਰ ਰਾਤ ਗੋਲ ਗੱਪੇ ਦੀ ਰੇੜੀ ਲਗਾ ਕੇ ਘਰ ਵਾਪਸ ਆ ਰਹੇ ਇੱਕ ਪ੍ਰਵਾਸੀ ਦਾ ਕਤਲ ਹੋਣ ਦੀ ਖਬਰ ਸਾਹਮਣੀ ਆਈ ਹੈ ਜਾਣਕਾਰੀ ਅਨੁਸਾਰ ਧਰਮਿੰਦਰ ਨਾਮ ਦਾ ਇਹ ਗੋਲ ਗੱਪੇ ਵੇਚਣ ਵਾਲਾ ਦੇਰ ਰਾਤ ਗੋਲ ਗੱਪੇ ਵੇਚ ਕੇ ਰੇੜੀ ਨਾਲ ਲੈ ਕੇ ਵਾਪਸ ਘਰ ਨੂੰ ਆ ਰਿਹਾ ਸੀ ਕਿ ਰਾਸਤੇ ਵਿੱਚ ਉਸ ਦਾ ਲੁਟੇਰਿਆਂ ਵੱਲੋਂ ਲੁੱਟ ਖੋਹ ਦੀ ਨੀਅਤ ਨਾਲ ਅਣਪਛਾਤੇ ਵਿਅਕਤੀਆਂ ਵੱਲੋਂ ਤੇਜ਼ਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਹਾਲਾਂਕਿ ਪੁਲਿਸ ਅਜੇ ਇਹ ਇਸ ਨੂੰ ਅੰਨਾ ਕਤਲ ਮੰਨ ਰਹੀ ਹੈ ਪਰ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਡੀਐਸਪੀ ਸੁਪਾਲ ਸਿੰਘ ਨੇ ਦੱਸਿਆ ਕਿ ਮ੍ਰਿਤਕ ਅਤਰਮਿੰਦਰ ਦੀ ਮ੍ਰਿਤਕ ਦੇਨ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਤੇ ਉਸ ਦੇ ਸਿਰ ਤੇ ਗਹਿਰੀ ਸੱਟ ਦਾ ਇੱਕ ਨਿਸ਼ਾਨ ਹੈ ਪਰ ਫਿਲਹਾਲ ਇਹ ਸਾਫ਼ ਨਹੀਂ ਹੈ ਕਿ ਉਸ ਦਾ ਕਤਲ ਦੀ ਨੀਅਤ ਨਾਲ ਹੀ ਕਤਲ ਕੀਤਾ ਗਿਆ ਹੈ ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ नाम क्या आप अंजलि आपके पति का क्या नाम था घटना क्या, क्या हुई आपको कैसे पता रोज डेली की तरह इंतजार कर रहे थे उनका किसी ने फोन लगा के बोला कि वो वहाँ लड़ाई हो गई है पता चला लड़ाई किस बात से हुई है नहीं पता नहीं चला वहाँ पर जब पहुँचे तो तो वहाँ की स्थिति क्या थी वहाँ हम नहीं पहुँच पाए नहीं बाद में पता चलता है आपको क्या मांग क्या करेंगे प्रशासन से इंसाफ चाहिए हमें हमारे नेगनेग बच्चे हैं तो कितने बच्चे आपके तीन है कितनी कितनी उम्र है एक 4 का एक 3 का एक 1 साल की है लगते हैं उनका क्या नाम है धर्मेंद्र क्या कितनी उम्र है उनकी उनकी हो साल क्या हुआ था पता नहीं मैं सब रेडी लेके आया यहाँ पर इंतजार किया दस बजे साढ़े दस बजे किसी ने बोला कि ऐसे झगड़ा हो गया मैं गया उधर देखा जाके सो उधर कुछ नहीं डेट हो गई पता चला झगड़ा किस बात हुआ पता नहीं लगा ये तो उधर जाके मैंने सोचा चलो पुलिस वाले को बुला दें तो पुलिस वाले पहुँच गए मृत्यु हो गई थी जब पहुंचे पे कितने बच्चे उसके उसके तीन बच्चे हैं काम क्या करते थे हैं बच्चे वो क्या काम क्या करता है वो गोलगप्पे बेचते हैं हम भी रेडी लगाते हैं पहले भी किसी के साथ झगड़ा हुआ था जो कोई ऐसी बात है नहीं ऐसा कोई वही नहीं झगड़ा ही नहीं हुआ कुछ नहीं हुआ अब डेड बॉडी जो उसकी पुलिस वाले ले गए हाँ और रात को ले गए पुलिस वाले ले गए पुलिस प्रशासन से क्या मांग करते आप ਾਨੂੰ ਇਹ ਘਤਿੰ ਸਾਭ ਹੋਣਾ ਚਾਹੀਏ ਹੋਰ ਕੀ ਚਾਹੀਏ ਹਮ ਗੁਇਨ ਸਾਭ ਹੋ ਜਾਵੇ ਬੱਚੇ ਛੋਟੇ ਛੋਟੇ ਨੇ ਉਸਕੇ ਪਲ ਜਾਏ ਵਿਚਾਰੇ ਕੁਛ ਮਦਦ ਮਿਲ ਜਾਵੇ ਹੋਰ ਕੀ ਆ ਜਿਹਨ ਲੋਗਾਂ ਨੇ ਕੀਆ ਕੰਮ ਉਹਨਕੋ ਵੀ ਸਜ਼ਾ ਸਿਆ ਮਿਲਨੀ ਚਾਹੀਏ ਹੋਰ ਕੀ ਕਿਉਂ ਕੀਆ ਐਸਾ ਇਹ ਥਾਣਾ ਭੈਣੀ ਮੀਆਂ ਖਾਂ ਦੇ ਵਿੱਚ ਇੱਕ ਤਰਬੰਦਰ ਕੁਸ ਪ੍ਰਵਾਸੀ ਮਿਹਦੂਰ ਸੀ ਜਿਹਦੀ ਉਮਰ 32 ਸਾਲ ਆ ਉਹ ਗੋਲ ਗੱਪੇ ਵੇਚਣ ਦਾ ਕੰਮ ਕਰਦਾ ਸੀ ਕੱਲ ਬੀਤੀ ਰਾਤ ਜਦੋਂ ਬਾਗੜੀਆਂ ਪਿੰਡ ਤੋਂ ਗੋਲ ਗੱਪੇ ਵੇਚ ਕੇ ਵਾਪਸ ਭੈਣੀ ਮੀਆਂ ਖਾਂ ਨੂੰ ਆ ਰਿਹਾ ਸੀ ਤਾਂ ਉਹਦੀ ਉੱਥੇ ਜਿਹੜੀ ਹੈਗੀ ਡੈੱਡ ਬੋਡੀ ਮਿਲੀ ਜਿਹਦੀ ਉਹਦੀ ਪਤਨੀ ਜਿਹੜੀ ਹੈਗੀ ਆ ਅੰਜਲੀ ਉਹਨੇ ਇਨਫਾਰਮੇਸ਼ਨ ਦਿੱਤੀ ਸਾਨੂੰ ਉਹਦੇ ਆਧਾਰ ਤੇ ਬਿਆਨ ਦੇ ਆਧਾਰ ਤੇ ਉਹਦੇ ਜਿਹੜੀ ਹੈ ਪੁਲਿਸ ਕਾਰਵਾਈ ਕਰਕੇ ਪੋਸਟਮਾਰਟਮ ਦੀ ਜਿਹੜੀ ਇਹ ਲਾਸ਼ ਜਿਹੜੀ ਹੈ ਸਿਵਲ ਹਸਪਤਾਲ ਗਰਦਾਸਪੁਰ ਭੇਜ ਲਈ ਹੈ ਜਿਹੜੇ ਦੋਚੀ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ ਕਿਸੇ ਨੂੰ ਇਹਦੇ ਚ ਜਿਹੜੀ ਹੈ ਬਖਸ਼ਣ ਵਾਲੀ ਜਿਹੜੀ ਹੈ ਕਾਨੂੰਨ ਨਹੀਂ ਦੇਗਾ ਜਗਾ ਅਸੀਂ ਜਲਦੀ ਤੋਂ ਜਲਦੀ ਇਹਨਾਂ ਕੇਸ ਨੂੰ ਟ੍ਰੇਸ ਕਰਕੇ ਜਿਹੜਾ ਜਨਤਕ ਤੌਰ ਤੇ ਜਿਹੜਾ ਹੈਗਾ ਦੁਬਾਰਾ ਦੱਸਾਂਗੇ ਜੀ